ਬੜਾ ਹੰਸ ਮੁਹੱਲਾ ਪਹਿਲਾ ਦਖਣੀ ਸੱਚ ਸਰੰਦਾ ਸੱਚਾ ਜਾਣੀਐ ਸੱਚੜਾ ਪਰਵਦਗਾਰੂ ਜਿਨ ਆਪਿ ਨ ਆਪ ਸਾਜਿਆ ਸੱਚੜਾ ਅਲਖਿਆ ਪਾਰੂ ਦੋਏ ਪੁੜ ਜੋੜ ਵਿਛੋੜਿਅਨ ਗੁਰ ਬਿਨ ਕੋਰ ਅੰਧਾਰੂ ਸੂਰਜ ਚੰਦ ਸਿਰਜਿਅਨ ਇਹਨਸੋ ਚਲਤ ਵਿਚਾਰੂ ਸੱਚੜਾ ਸਾਹਿਬ ਸੱਚ ਤੂੰ ਸੱਚੜਾ ਦੇਹ ਪਿਆਰੂ ਰਹਾਉ ਤੁਧ ਸਿਰਜੇ ਮੇਦਨੀ ਦੁਖ ਸੁਖ ਦੇਵਣਹਾਰੂ ਨਾਰੀ ਪੁਰਖ ਸਿਰਜੇ ਬਿਖਮਾਇਆ ਮੋਹ ਪਿਆਰੂ ਖਾਣੀ ਬਾਣੀ ਤੇਰੀਆਂ ਦੇਹ ਜੀਆਂ ਆਧਾਰੂ ਕੁਦਰਤ ਤਖਤ ਰਚਾਇਆ ਸਚ ਨਵੇੜਨਹਾਰੂ ਆਵਾ ਗਵਨ ਸਿਰਜਿਆ ਤੂੰ ਥਿਰ ਕਰਨਹਾਰੂ ਜੰਮਣਾ ਮਰਨਾ ਆਇ ਗਿਆ ਬਦਕ ਜੀਉ ਬਿਕਾਰੂ ਭੂੜੜੈ ਨਾਮ ਵਿਸਾਰਿਆ ਭੂੜੜੈ ਕਿਆ ਤਿਸ ਚਾਰੂ ਗੁਣ ਛੋੜ ਬਿਖ ਲੱਦਿਆ ਅਭ ਗੁਣ ਕਾਵਣ ਯਾਰੂ ਸਦੜੇ ਆਏ ਤਿ ਨਾ ਜਾਣੀਆ ਹੁਕਮ ਸੱਚੇ ਕਰਤਾਰੂ ਨਾਰੀ ਪੁਰਖ ਵਿਚੁੰਨੇਆ ਵਿਛੜਿਆ ਮੇਲਣ ਹਾਰੂ ਰੂਪ ਨਾ ਜਾਣੈ ਸੋਹਣੀਏ ਹੁਕਮ ਬੱਧੀ ਸਿਰ ਕਾਰੂ ਬਾਲਕ ਬਿਰਦ ਨਾ ਜਾਣਨੀ ਤੋੜਨ ਹੇਤ ਪਿਆਰੂ ਨਾਉ ਦਰ ਠਾਕੇ ਹੁਕਮ ਸੱਚੈ ਖੰਸ ਗਇ ਆ ਗੈ ਨਾਰੀ ਸਾ ਧਨ ਛੁੱਟੀ ਮੁੱਠੀ ਝੂਠ ਵਿਧਣੀਆਂ ਮਿਰਤ ਕੜਾ ਅੰਗਣੜੇ ਬਾਰੀ ਸੁਰਤ ਮੁਈ ਮਰ ਮਾਈਏ ਮਹਿਲ ਰੁਨੀ ਦਰਬਾਰੀ ਰੋਗੋ ਕੰਤ ਮਹਿਲੀ ਹੋ ਸੱਚੇ ਕੇ ਗੁਣ ਸਾਰੇ ਜਲ ਮਲ ਜਾਣੀ ਨਿਵਾਲਿਆ ਕੱਪੜ ਪਟ ਅੰਬਾਰੇ ਵਾਗੇ ਵਜੇ ਸੱਚੀ ਬਾਣੀਆਂ ਪੰਜ ਮੁਏ ਮਨ ਮਾਰੇ ਜਾਣੀ ਵਿਚੁੰਣੜੇ ਮੇਰਾ ਮਰਨ ਭਿਆ ਧ੍ਰਿਗ ਜੀਵਨ ਸੰਸਾਰੇ ਜੀਵਤ ਮਰੈ ਸੋ ਜਾਣੀਐ ਫਿਰ ਸੱਚੜੈ ਹੇਤ ਪਿਆਰੀ ਤੁਸੀਂ ਰੋਹੋ ਰੋਣ ਆਈ ਹੋ ਝੂਠ ਮੁਠੀ ਸੰਸਾਰੇ ਹਉ ਮੁਟੜੀ ਤੰਦੇ ਤਾਵਣੀਆਂ ਪਿਰ ਛੋੜਿਆ ੜੀ ਵਿਦਨਕਾਰੀ ਘਰ ਘਰ ਕੰਤ ਮਹਿਲੀਆਂ ਰੂੜੈ ਹੇਤ ਪਿਆਰੀ ਮੈਂ ਪਿਰ ਸੱਚ ਸਲਹਣਾ ਹਉ ਰ ਹਸਿਆੜੀ ਨਾਮ ਪਧਾਰੇ ਗੁਰ ਮਿਲਿਆ 20 ਪਲਟਿਆ ਸਾ ਧਨ ਸੱਚ ਸ਼ਿੰਗਾਰੂ ਆਵਹੁ ਮਿਲਹੁ ਸਹੇਲੀ ਹੋ ਸਿਮਰਹੁ ਸਿਰਜਨਹਾਰੂ ਬਈਰ ਨਾਮ ਸੁਹਾਗਣੀ ਸੱਚ ਸਵਾਰਨ ਹਾਰੂ ਗਾਉ ਹੋ ਗੀਤ ਨਾ ਬਿਰਹੜਾ ਨਾਨਕ ਬ੍ਰਹਮ ਵਿਚਾਰੂ ਵਡਹਾਂਸ ਮਹੱਲਾ ਪਹਿਲਾ ਜਿਨ ਜਗ ਸਿਰਜ ਸਮਾਇਆ ਸੋ ਸਾਹਿਬ ਕੁਦਰਤ ਜਾਣੋਆ ਸੱਚਾ ਦੂਰ ਨਾ ਪਾਲੀਐ ਘਟ ਘਟ ਸ਼ਬਦ ਪਛਾਣੋਆ ਸੱਚ ਸ਼ਬਦ ਪਛਾਣਹੁ ਦੂਰ ਨਾ ਜਾਣੋ ਜਿਨ ਇਹ ਰਚਨਾ ਰਾਚੀ ਨਾਮ ਧਿਆਏ ਤਾਂ ਸੁਖ ਪਾਏ ਬਿਨ ਨਾਵੈ ਪਿੜ ਕਾਚੀ ਜਿਨ ਥਾਪੀ ਵਿਦ ਜਾਣੈ ਸੋਈ ਕਿਆ ਕੋ ਕਹਿ ਵਖਾਣੁ ਜਿਨ ਜਗ ਥਾਪੁ ਬਤਾਇਆ ਜਾਲੂ ਸੋ ਸਾਹਿਬ ਪਰਵਾਣ ਬਾਬਾ ਆਇਆ ਹੈ ਉਠ ਚੱਲਣਾ ਅਦ ਪੰਧੈ ਹੈ ਸੰਸਾਰੂਆ ਸਿਰ ਸਿਰ ਸੱਚੜੈ ਲਿਖਿਆ ਦੁੱਖ ਸੁਖ ਪੁਰਬ ਵਿਚਾਰੂ ਆ ਦੁੱਖ ਸੁਖ ਦੀ ਆ ਜੇ ਹਾ ਕੀਆ ਸੋ ਨਿਭਹਿ ਜੀ ਨਾਲੇ ਜੇਹੇ ਕਰਮ ਕਰਾਏ ਕਰਤਾ ਦੂਜੀ ਕਾਰਨਾ ਭਾਲੇ ਆਪ ਨਰਾਲਮ ਧੰਦਾ ਬਾਦੀ ਕਰ ਹੁਕਮ ਛਡਾਵਣ ਹਾਰੂ ਅੱਜ ਕੱਲ ਕਰਦਿਆਂ ਕਾਲ ਵਿਆਪੈ ਦੂਜੇ ਭਾਏ ਵਿਕਾਰੂ ਜਮ ਮਾਰਗ ਪੰਥਨਾ ਸੁਝਈ ਉਜੜ ਅੰਧ ਗਵਾਰੂ ਆ ਨਾ ਜਲ ਲੇਪ ਤੁਲਾਈਆ ਨਾ ਭੋਜਨ ਪ੍ਰਕਾਰੂ ਆ ਪੋਜਨ ਭਾਉ ਨਾ ਠੰਡਾ ਪਾਣੀ ਨਾ ਕਾਪੜ ਸਿੰਗਾਰੂ ਗਲ ਸੰਗਲ ਸਿਰ ਮਾਰੇ ਉਭੋ ਨਾ ਦੀਸੈ ਘਰ ਬਾਰੂ ਇਬਕੇ ਰਾਹੇ ਜੰਮਣ ਨਾਹੀ ਪਛਤਾਣੇ ਸਿਰ ਭਾਰੂ ਬਿਨ ਸਾਚੇ ਕੋ 베ਲੀ ਨਾਹੀ ਸਾਚਾ ਇਹੋ ਵਿਚਾਰੂ ਬਾਬਰੂ ਵਹਿ ਰਵਹਿ ਸੋ ਜਾਣੀਐ ਮਿਲ ਰੂ ਵੈ ਗੁਣ ਸਾਰੇ ਵਾ ਰੂ ਵੈ ਮਾਇਆ ਮੁਠੜੀ ਧੰਡੜਾ ਰੂ ਗਣ ਹਾਰੇ ਵਾ ਧੰਡਾ ਰੂ ਵੈ ਮੈਲ ਨਾ ਧੋਵੇ ਸੁਪਨੰਤਰ ਸੰਸਾਰੂ ਜਿਉ ਬਾਜੀ ਗਰ ਪਰ ਮੈ ਭੂਲੇ ਝੂਠ ਮੁਠੀ ਅਹੰਕਾਰੂ ਆਪੇ ਮਾਰਗ ਪਾਵਣ ਹਾਰਾ ਆਪੇ ਕਰਮ ਕਮਾਈ ਨਾਮ ਰਤੇ ਗੁਰ ਪੂਰੈ ਰਾਖੀ ਨਾਨਕ ਸਹਿਜ ਸੁਭਾਈ ਵਢਾਂ ਸਮਹੱਲਾ ਪਹਿਲਾ ਬਾਬਾ ਆਇਆ ਹੈ ਉਠ ਚੱਲਣਾ ਇਹੋ ਜਗ ਝੂਠ ਫਸਾਰ ਹੋਵਾ ਸੱਚਾ ਘਰ ਸੱਚੜੈ ਸੇਵੀਐ ਸੱਚ ਖਰਾ ਸਚਿਆ ਰੂਆ ਕੂੜ ਲੱਭ ਜਾ ਥਾਏ ਨਾ ਫਾਸੀ ਅੱਗੇ ਲਹਿ ਨਾ ਠਾਉ ਅੰਤਰ ਆਉ ਨ ਬੈਸ ਉਹ ਕਹੀਐ ਜਿਉ ਸੁញਿਏ ਘਰ ਕਾਉ ਜੰਮਣ ਮਰਨ ਵੱਡਾ ਵੇ ਛੋੜਾ ਬਿਨ ਸੈ ਜਗ ਸੁਬਾਈ ਲਭ ਤੰਦੈ ਮਾਇਆ ਜਗਤ ਭੁਲਾਇ ਕਾਲ ਖੜਾਰੂ ਆਇ ਬਾਬਾ ਆਵਹੁ ਭਾਈ ਹੋ ਗੱਲ ਮਿਲਹਿ ਮਿਲ ਮਿਲ ਦੇਹਿ ਅਸੀਸਾਂਹਿ ਬਾਬਾ ਸਚੜਾ ਮੇਲ ਨਾ ਚੁੱਕਈ ਪ੍ਰੀਤਮ ਕੀਆ ਦੇਹਿ ਅਸੀਸਾਂਹਿ ਅਸੀਸਾਂ ਦੇਵ ਹੋ ਭਗਤ ਕਰੇਵੋ ਮਿਲਿਆਂ ਕਾ ਕਿਆ ਮੇਲੂ ਇਕ ਭੂਲੇ ਨਾਮ ਹੋਂ ਥੇਹੋਂ ਥਾਮ ਹੋਂ ਗੁਰ ਸ਼ਬਦੀ ਸੱਚ ਖੇਲੂ ਜਮ ਮਾਰਗ ਨਹੀਂ ਜਾਣਾ ਸ਼ਬਦ ਸਮਾਣਾ ਜੁਗ ਜੁਗ ਸਾਚਾ ਵੀਸੇ ਸਾਜਨ ਸਹਿਣ ਮਿਲੋ ਸੰਜੋਗੀ ਗੁਰ ਮਿਲ ਖੋਲੇ ਫਾਸੇ ਬਾਬਾ ਨਾਂਗੜਾ ਆਇਆ ਜਗ ਮਹਿ ਦੁੱਖ ਸੁੱਖ ਲੇਖ ਲਖਾਇਆ ਲਿਖਿਆੜਾ ਸਾਹਾ ਨਾ ਟਲੈ ਜਿਹੜਾ ਪੁਰਬ ਕਮਾਇਆ ਬਹਿ ਸਾਚੈ ਲਿਖਿਆ ਅੰਮ੍ਰਿਤ ਬਿਖਿਆ ਜਿਤ ਲਾਇਆ ਤਿਤ ਲਾਗਾ ਕਾਮਣਿਆਰੀ ਕਾਮਣ ਪਾਏ ਬਹ ਰੰਗੀ ਗਲ ਤਾਗਾ ਹੋਛੀ ਮਤ ਭਇਆ ਮਨ ਹੁਛਾ ਗੁੜ ਸਾ ਮੱਖੀ ਖਾਇਆ ਨਾ ਮਰ ਜਾਦ ਆਇਆ ਕਲ ਭੀਤਰ ਨਾਂਗੋ ਬੰਦ ਚਲਾਇਆ ਬਾਬਾ ਰੂ ਵੋਹ ਜੇ ਕਿ ਸਹਿ ਰੋਣਾ ਜਾਨੀ ਅੜਾ ਬੰਦ ਪਠਾਇਆ ਹੈ ਵਿਖੜਾ ਲੇਖਨਾ ਮੀਟੀਐ ਦਰ ਹਕਾਰੜਾ ਆਇਆ ਹੈ ਹਕਾਰਾ ਆਇਆ ਜਾਂ ਤਿਸ ਭਾਇਆ ਰੁੰਨੇ ਰੋਵਣ ਹਾਰੇ ਪੁੱਤ ਭਾਈ ਪਤੀ ਜੇ ਰੋਵਹਿ ਪ੍ਰੀਤਮ ਅਤ ਪਿਆਰੀ ਭੈ ਰੋਵਹਿ ਗੁਣਸਾਰ ਸੰਭਾਲੀ ਕੋ ਮਰੈ ਨਾ ਮੋਇਆ ਨਾਲੀ ਨਾਨਕ ਜੁਗ ਜੁਗ ਜਾਣ ਸੁਝਾਣਾ ਰੂਹ ਹੈ ਸੱਚ ਸਮਹਾਲੇ ਵਡਹਾਂਸ ਮਹੱਲਾ ਤੀਜਾ ਮਹੱਲਾ ਤੀਜਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਪ੍ਰਭ ਸੱਚਾ ਹਰਿ ਸਲਾਹੀਐ ਕਾਰਜ ਸਭ ਕਿਛੁ ਕਰਨੈ ਜੋਗ ਸਾ ਧਨ ਰੰਡਨਾ ਕਬਹੁ ਵੈਸੇ ਨਾ ਕਦੇ ਹੋਐ ਸੋਗ ਨਾ ਕਦੇ ਹੋਐ ਸੋਗ ਅਨ ਦਿਨ ਰਸ ਭੋਗ ਸਾ ਧਨ ਮਹਿਲ ਸੁਮਾਣੀ ਜਿਨ ਪ੍ਰਯੋਜਾਤਾ ਕਰਮ ਬਧਾਤਾ ਬੋਲੇ ਅੰਮ੍ਰਿਤ ਬਾਣੀ ਗੁਣਵੰਤਿਆ ਗੁਣਸਾਰ ਹੈ ਆਪਣੇ ਕੰਤ ਸਮਾਲਹਿ ਨਾ ਕਦੇ ਲਗੈ ਵਿਜੋਗੋ ਸਚੜਾ ਪਿਰ ਸਲਾਹੀਐ ਸਭ ਕਿਛ ਕਰਨੈ ਜੋਗੋ ਸਚੜਾ ਸਾਹਿਬ ਸ਼ਬਦ ਪਛਾਣੀਐ ਆਪੇ ਲਏ ਮਲਾਈ ਸਾ ਕੰਤ ਪ੍ਰਿਆ ਕੈ ਰੰਗ ਰਤੀ ਵਿੱਚੋਂ ਆਪ ਗੋ ਆਈ ਵਿੱਚੋਂ ਆਪ ਗੋ ਆਈ ਫਿਰ ਕਾਲ ਨਾ ਖਾਏ ਗੁਰਮਖ ਏਕੋ ਜਾਤਾ ਕਾਮਣ ਇਚ ਪੁੰਨੀ ਅੰਤਰ ਭਿੰਨੀ ਮਿਲਿਆ ਜਗ ਜੀਵਨ ਦਾਤਾ ਸ਼ਬਦ ਰੰਗ ਰਾਤੀ ਜੋਬ ਨਮਾਤੀ ਫਿਰ ਕੈ ਅੰਕ ਸੁਮਾਏ ਸਚੜਾ ਸਾਹਿਬ ਸ਼ਬਦ ਪਛਾਣੀਐ ਆਪੇ ਲਏ ਮਲਾਈ ਜਿਨਹੀ ਆਪਣਾ ਕੰਤ ਪਛਾਣਿਆ ਹਉ ਤੈਨ ਪੂਚੋ ਸੰਤਾ ਜਾਏ ਆਪ ਛੋੜ ਸੇਵਾ ਕਰੀ ਫਿਰ ਸੱਚੜਾ ਮਿਲੈ ਸਹਜ ਸੁਭਾਏ ਫਿਰ ਸੱਚਾ ਮਿਲੈ ਆਏ ਸਾਚ ਕਮਾਏ ਸਾਚ ਸ਼ਬਦ ਧਨ ਰਾਤੀ ਕਦੇ ਨਾਰਾਂਡ ਸਦਾ ਸੁਹਾਗਣ ਅੰਤਰ ਸਹਜ ਸਮਾਦੀ ਫਿਰ ਰਹਿਆ ਭਰਪੂਰੇ ਵੇਖ ਹਦੂਰੇ ਰੰਗ ਮਾਣੀ ਸਹਜ ਸੁਭਾਏ ਜਿੰਨੀ ਆਪਣਾ ਕੰਤ ਪਛਾਣਿਆ ਹਉ ਤਿੰਨ ਪੁੱਛੋ ਸੰਤਾ ਜਾਏ ਫਿਰ ਉਹ ਵਿਚੁੰਨੀਆਂ ਭੀ ਮਿਲਹਿ ਜੇ ਸਤਗੁਰ ਲਾਗਹਿ ਸਾਚੇ ਪਾਏ ਸਤਗੁਰ ਸਦਾ ਦਿਆਲ ਹੈ ਅਬਗੁਣ ਸ਼ਬਦ ਜਿਲਾਏ ਔਗਣ ਸ਼ਬਦ ਜਿਲਾਏ ਦੂਜਾ ਭਾਉ ਗੁਆਏ ਸੱਚੇ ਹੀ ਸੱਚ ਰਾਤੀ ਸੱਚੇ ਸ਼ਬਦ ਸਦਾ ਸੁਖ ਪਾਇਆ ਹੋ ਮੈਂ ਗਈ ਪ੍ਰਾਂਤੀ ਪਿਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸ਼ਬਦ ਮਲਾਏ ਫਿਰ ਹਉ ਚੁੰਨੀਆਂ ਭੀ ਮਿਲਹਿ ਜੇ ਸਤਗੁਰ ਲਾਗਹਿ ਸਾਚੇ ਪਾਏ ਵਡਹੰਸ ਮਹੱਲਾ ਤੀਜਾ ਸੁਣਿਓ ਕੰਤ ਮਹਿਲੀ ਹੋ ਪਿਰ ਸੇਵਿਓ ਸ਼ਬਦ ਵਿਚਾਰ ਅਵਗਣਵੰਤੀ ਪਿਰ ਨਾ ਜਾਣਈ ਮੁੱਠੀ ਰੋਵੈ ਕੰਤ ਵਿਸਾਰ ਰੋਹਿ ਕੰਤ ਸੰਭਾਲ ਸਦਾ ਗੁਣਸਾਰ ਨਾ ਪਿਰ ਮਰੈ ਨਾ ਜਾਏ ਗੁਰਮੁਖ ਜਾਤਾ ਸ਼ਬਦ ਪਛਾਤਾ ਸਾਚੈ ਪ੍ਰੇਮ ਸਮਾਏ ਜਿਨੇ ਆਪਣਾ ਪਿਰ ਨਹੀਂ ਜਾਤਾ ਕਰਮ ਵਿਧਾਤਾ ਕੂੜ ਮੁੱਠੀ ਕੂੜਿਆਰੇ ਸੁਣਿ ਹੋ ਕੰਤ ਮਹਿਲੀ ਹੋ ਫਿਰ ਸੇਵਿ ਹੋ ਸ਼ਬਦ ਵਿਚਾਰੇ ਸਭ ਜਗ ਆਪ ਉਪਾਇਨ ਆਵਣ ਜਾਣ ਸੰਸਾਰਾ ਮਾਇਆ ਮੋਹ ਖਵਾਇਨ ਮਰ ਜੰਮੈ ਵਾਰੂ ਵਾਰਾ ਮਰ ਜੰਮੈ ਵਾਰੂ ਵਾਰਾ ਵਧਹਿ ਬੇਕਾਰਾ ਗਿਆਨ ਵੀ ਹੂਣੀ ਮੂਠੀ ਬਿਨ ਸ਼ਬਦੈ ਪਿਰ ਨਾ ਪਾਇਉ ਜਨਮ ਗਵਾਇਉ ਰੋਵੈ ਅਵਗੁਣ ਯਾਰੀ ਝੂਠੀ ਪਿਰ ਜਗ ਜੀਵਨ ਕਿਸਨੋ ਰੋਈਐ ਰੋਵੈ ਕੰਤ ਵਸਾਰੇ ਸਭ ਜਗ ਆਪ ਉਪਾਇਉ ਆਵਣ ਜਾਣ ਸੰਸਾਰੇ ਸੋ ਪਿਰ ਸੱਚਾ ਸਦ ਹੀ ਸਾਚਾ ਹੈ ਨਾ ਉਹ ਮਰੈ ਨਾ ਜਾਏ ਭੂਲੀ ਫਿਰੈ ਧਨ ਇਆਣੀਆਂ ਅਰੰਡ ਬੈਠੀ ਦੂਜੇ ਪਹਾਏ ਅਰੰਡ ਬੈਠੀ ਦੂਜੇ ਭਾਏ ਮਾਇਆ ਮੋਹ ਦੁਖ ਕਾਏ ਆਪ ਘਟੈ ਤਨ ਸੀਜੈ ਜੋ ਕਿਸ ਆਇਆ ਸਭ ਕਿਸ ਜਾਸੀ ਦੁਖ ਲਾਗਾ ਪਾਏ ਦੂਜੈ ਜਮ ਕਾਲ ਨਾ ਸੂਜੈ ਮਾਇਆ ਜਗ ਲੂਜੈ ਲੱਭ ਲੋਭ ਚੇਤ ਲਾਏ ਸੋ ਪਿਰ ਸਾਚਾ ਸਦ ਹੀ ਸਾਚਾ ਨਾ ਉਹ ਮਰੈ ਨਾ ਜਾਏ ਇਕ ਰੂਹ ਵਹਿ ਪਿਰਹਿ ਵਿਛੁਨੀਆਂ ਅੰਧੀ ਨਾ ਜਾਣੈ ਪਿਰ ਨਾਲੇ ਗੁਰ ਪ੍ਰਸਾਦੀ ਸਾਚਾ ਪਿਰ ਮਿਲੈ ਅੰਤਰ ਸਦਾ ਸੰਭਾਲੇ ਪਿਰ ਅੰਤਰ ਸੰਭਾਲੇ ਸਦਾ ਹੈ ਨਾਲੇ ਮਨ ਮੁਖ ਜਾਤਾ ਦੂਰੇ ਇਹੋ ਤਨ ਰੁਲੈ ਰਲਾਇਆ ਕਾਮਨਾ ਆਇਆ ਜਿਨ ਖਸਮ ਨਾ ਜਾਤਾ ਹਦੂਰੇ ਨਾਨਕ ਸਾ ਧਨ ਮਿਲੇ ਮਲਾਈ ਪਿਰ ਅੰਤਰ ਸਦਾ ਸੁਮਾਲੇ ਇਕ ਰੂਹ ਵਹਿ ਪਿਰਹਿ ਵਿਛੁਨੀਆਂ ਅੰਦੀ ਨਾ ਜਾਣੈ ਪਿਰਹਿ ਨਾਲੇ ਵਡਾਣਸ ਮਹੱਲਾ ਤੀਜਾ ਰੂਹ ਵਹਿ ਪਿਰਹਿ ਵਿਛੁਨੀਆਂ ਮੈਂ ਪਿਰ ਸੱਚੜਾ ਹੈ ਸਦਾ ਨਾਲੇ ਜਿਨਹੀ ਚੱਲਣ ਸਹੀ ਜਾਣਿਆ ਸਤਗੁਰ ਸੇਵਹਿ ਨਾਮ ਸੁਮਹਾਲੇ ਸਦਾ ਨਾਮ ਸੁਮਹਾਲੇ ਸਤਗੁਰ ਹੈ ਨਾਲੇ ਸਤਗੁਰ ਸੇਵ ਸੁਖ ਪਾਇਆ ਸ਼ਬਦੇ ਕਾਲ ਮਾਰ ਸੱਚ ਉਰਤਾਰ ਫਿਰ ਆਉਣ ਜਾਣ ਨਾ ਹੋਇਆ ਸੱਚਾ ਸਾਹਿਬ ਸੱਚੀ ਨਾਈ ਵੇਖੈ ਨਦਰ ਨਿਹਾਲੀ ਗੁਰੂ ਵਹਿ ਪਿਰਹੁ ਵਿਚੁੰਨੀਆਂ ਮੈਂ ਫਿਰ ਸੱਚੜਾ ਹੈ ਸਦਾ ਨਾਲੇ ਪ੍ਰਭ ਮੇਰਾ ਸਾਹਿਬ ਸਬਦੂ ਊਚਾ ਹੈ ਕਿਵ ਮਿਲਾ ਪ੍ਰੀਤਮ ਪਿਆਰੇ ਸਤਿਗੁਰ ਮੇਲੀ ਤਾਂ ਸਹਜ ਮੇਲੀ ਪਿਰ ਰਾਖਿਆ ਉਰ ਧਾਰੇ ਸਦਾ ਉਰ ਧਾਰੇ ਨੇਹੋ ਨਾਲ ਪਿਆਰੇ ਸਤਿਗੁਰ ਤੇ ਪਿਰ ਦਿਸੈ ਮਾਇਆ ਮੋਹ ਕਾ ਕੱਚਾ ਚੋਲਾ ਤਿਤ ਪਹਿੰਦਾ ਪਗ ਛਿਸੈ ਪਿਰ ਰੰਗ ਰਹਾਤਾ ਸੂ ਸੱਚਾ ਚੋਲਾ ਤਿਤ ਪਹਿੰਦਾ ਤਿਖਾ ਨਵਾਰੇ ਪ੍ਰਭ ਮੇਰਾ ਸਾਹਿਬ ਸਬਦੂ ਊਚਾ ਹੈ ਕਿਉਂ ਮਿਲਾ ਪ੍ਰੀਤਮ ਪਿਆਰੇ ਮੈਂ ਪ੍ਰਭ ਸੱਚ ਪਛਾਨਿਆ ਹੋਰ ਭੁੱਲੀ ਅਵਗਣਿਆਰੀ ਮੈਂ ਸਦਾ ਰਹਾਵੇਂ ਪਿਰ ਆਪਣ ਸੱਚੜੈ ਸ਼ਬਦ ਵਿਚਾਰੇ ਸੱਚੈ ਸ਼ਬਦ ਵਿਚਾਰੇ ਰੰਗ ਰਾਤੀ ਨਾਰੇ ਮਿਲ ਸਤਗੁਰ ਪ੍ਰੀਤਮ ਪਾਇਆ ਅੰਤਰ ਰੰਗ ਰਾਤੀ ਸਹਜੇ ਮਾਤੀ ਗਇਆ ਦੁਸ਼ਮਣ ਦੁਖ ਸੁਬਾਇਆ ਆਪਣੇ ਗੁਰ ਕਉ ਤਨ ਮਨ ਦੀਜੈ ਤਾਂ ਮਨ ਭੀਜੈ ਤ੍ਰਿਸ਼ਨਾ ਦੁਖ ਨਿਵਾਰੇ ਮੈਂ ਫਿਰ ਸੱਚ ਪਛਾਣਿਆ ਹੋਰ ਭੁਲੀ ਅਵਗਣਿਆਰੀ ਸੱਚੜੈ ਆਪ ਜਗਤਿ અપਾਇਆ ਗੁਰ ਬਿਨ ਕੋਰ ਅੰਧਾਰੂ ਆਪ ਮਲਾਏ ਆਪ ਮਿਲੈ ਆਪੇ ਦੇ ਪਿਆਰੂ ਆਪੇ ਦੇ ਪਿਆਰੂ ਸਹਿਜ ਵਪਾਰੂ ਗੁਰਮੁਖ ਜਨਮ ਸਵਾਰੇ ਧੰਨ ਜਗ ਮਹਿ ਆਇਆ ਆਪ ਗੁਆਇਆ ਦਰ ਸਾਚੈ ਸਚਿਆ ਰੂਪ ਗਿਆਨ ਰਤਨ ਘਟ ਚਾਨਣ ਹੋਆ ਨਾਨਕ ਨਾਮ ਪਿਆਰੂ ਸੱਚੜੈ ਆਪ ਜਗਤ ਉਪਾਇਆ ਗੁਰ ਪਿਨ ਕੋਰ ਅੰਧਾਰੂ ਵਡਹਾਂਸ ਮਹੱਲਾ ਤੀਜਾ ਇਹੋ ਸਰੀਰ ਜਜਰੀ ਹੈ ਇਸਨੂੰ ਜਰ ਪਹੁੰਚੈ ਆਏ ਗੁਰਰਾ ਕੇਸੇ ਉਭਰੇ ਫੂਰ ਮਰ ਜੰਮ ਆਵੇ ਜਾਏ ਫੂਰ ਮਰ ਜੰਮ ਹੈ ਆਵਹਿ ਜਾਵਹਿ ਅੰਤ ਗਏ ਪਛਤਾਵਹਿ ਬਿਨ ਨਾਮੈ ਸੁਖ ਨਾ ਹੋਈ ਐਥੈ ਕਮਾਵੈ ਸੂ ਫਲ ਪਾਵੇ ਮਨਮੁਖ ਹੈ ਪਤ ਖੋਈ ਜੰਪੁਰ ਘੋਰ ਅੰਧਾਰ ਮਹਾ ਗੁਬਾਰ ਨਾ ਤਿਥੈ ਭੈਣ ਨਾ ਭਾਈ ਇਹੋ ਸਰੀਰ ਜਜਰੀ ਹੈ ਇਸ ਨੂੰ ਜਰ ਪਹੁੰਚੈ ਆਈ ਕਾਇਆ ਕੰਚਲ ਤਾਥੀਐ ਜਾਂ ਸਤਿਗੁਰ ਲਏ ਮਲਾਈ ਭ੍ਰਮ ਮਾਇਆ ਵਿੱਚੋਂ ਕੱਟੀਐ ਸੱਚੜੈ ਨਾਮ ਸੁਮਾਏ ਸੱਚੈ ਨਾਮ ਸੁਮਾਏ ਹਰ ਗੁਰ ਗਾਏ ਮਿਲ ਪ੍ਰੀਤਮ ਸੁਖ ਪਾਏ ਸਦਾ ਆਨੰਦ ਰਹੇ ਦਿਨ ਰਾਤੀ ਵਿੱਚੋਂ ਹਉ ਹਉ ਮੈਂ ਜਾਏ ਜਿਨਨੀ ਪੁਰਖੀ ਹਰ ਨਾਮ ਚੇਤ ਲਾਇਆ ਤਿਨ ਕੈ ਹਉ ਲਾਗੂ ਪਾਏ ਕਾਇਆ ਕੰਚਨਤਾਥੀਏ ਜਾਂ ਸਤਗੁਰ ਲਏ ਮਲਾਈ ਸੋ ਸੱਚਾ ਸੱਚ ਸਲਾਹੀਏ ਜੇ ਸਤਗੁਰ ਦੇ ਬੁਝਾਈ ਬਿਨ ਸਤਗੁਰ ਭਰਮ ਭੁਲਾਣੀਆਂ ਕਿਆ ਮਹੁ ਦੇਸਨ ਆਗੇ ਜਾਏ ਕਿਆ ਦੇਨ ਮਹੁ ਜਾਏ ਅਬਗੁਣ ਪਛਤਾਏ ਦੁੱਖੋ ਦੁੱਖ ਕਮਾਏ ਨਾਮ ਰੱਤੀ ਆਸੇ ਰੰਗ ਚਲੂਲਾ ਫਿਰ ਕਹਿ ਅੰਕ ਸੁਮਾਏ ਤੇ ਸੁਜੀਵੜੇ ਵਰਨਾ ਸੂਜਈ ਕਿਸ ਅਗੈ ਕਹੀਐ ਜਾਏ ਸੋ ਸੱਚਾ ਸੱਚ ਸਲਾਹੀਐ ਜੇ ਸਤਗੁਰ ਦੇ ਬੁਝਾਈ ਜਿਨਨੀ ਸੱਚੜਾ ਸੱਚ ਸਲਾਹਿਆ ਹਉ ਤਿੰਨ ਲਾਗੋ ਪਾਈ ਸੇ ਜਨ ਸੱਚੇ ਨਿਰਮਲੇ ਤਿਨ ਮਿਲਿਆ ਮਾਲ ਸਭ ਜਾਏ ਤਿਨ ਮਿਲਿਆ ਮਾਲ ਸਭ ਜਾਏ ਸੱਚੈ ਸਰਨਾਏ ਸੱਚੈ ਸਹਿਜ ਸੁਭਾਏ ਨਾਮ ਨਿਰੰਨਣ ਅਗਮ ਅਗੋਚਰ ਸਤਿਗੁਰ ਦੀ ਆਪੁਝਾਏ ਫਨ ਦਿਨ ਭਗਤ ਕਰਹਿ ਰੰਗ ਰਾਤੀ ਨਾਨਕ ਸੱਚ ਸਮਾਏ ਜਿਨਿ ਸੱਚੜਾ ਸੱਚ ਧਿਆਇਆ ਹਉ ਤਿਨ ਕੈ ਲਾਗੋ ਪਾਇ